ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਭਾਦਸੋਂ ਦੇ ਵਿੱਚ ਖੜਿਆ ਆਸ਼ੂ ਜਨਰਲ। ਕਰਵਾ ਚੌਥ ਤੇ ਦੀਵਾਲੀ ਤੇ ਲੱਗ ਰਹੀਆਂ ਨੇ ਵੱਡੀਆਂ ਵੱਡੀਆਂ ਆਫਰਾਂ ਤੇ ਵੱਡੇ ਵੱਡੇ ਡਿਸਕਾਊਂਟ ਮਿਲ ਰਹੇ ਨੇ ਇੱਥੇ। ਕੀ ਕੀ ਡਿਸਕਾਊਂਟ ਮਿਲਦੇ ਨੇ, ਆਜੋ ਜਾਣਦੇ ਹਾਂ ਜੀ ਆਪਾਂ। ਹਾਂਜੀ, ਕੀ ਹਾਲ ਨੇ?
ਹੋਰ ਜੀ ਵਧੀਆ ਜੀ, ਠੀਕ ਠਾਕ ਜੀ।
ਠੀਕ ਠਾਕ? ਹੋਰ ਕੀ ਕੀ ਆਫਰਾਂ ਚੱਲ ਰਹੀਆਂ ਨੇ ਵੀਰੇ?
ਹੋਰ ਬਸ ਆਪਾਂ ਵੀਰ ਜੀ ਲਾਈ ਹੈ ਸੌ ਰੁਪਏ ਦੀ ਫੇਸ਼ੀਅਲ ਕਿੱਟ ਖਰੀਦਣ ਤੇ ਨੱਬੇ ਰੁਪਏ ਦੀ ਕੋਲਡ ਕਰੀਮ ਬਿਲਕੁਲ ਫ੍ਰੀ।
ਆਹ ਦੇਖ ਲਓ ਜੀ, ਸੌ ਰੁਪਏ ਦੀ ਕਿੱਟ ਦੇ, ਫੇਸ਼ੀਅਲ ਕਿੱਟ ਦੇ ਉੱਤੇ ਨੱਬੇ ਰੁਪਏ ਦੀ ਕਰੀਮ ਫ੍ਰੀ।
ਇਹਦੇ ਵਿੱਚ ਆਪਾਂ ਨੂੰ ਮਿਲਣਗੇ ਸਾਰੇ ਫਲੇਵਰ, ਮਿਕਸ ਫਰੂਟ ਹੋ ਗਿਆ, ਡਾਇਮੰਡ ਹੋ ਗਿਆ, ਹਾਈਡਰਾ ਬੂਸਟਰ ਹੋ ਗਿਆ ਤੇ ਵਿਟਾਮਿਨ ਸੀ ਹੋ ਗਿਆ, ਡੀ ਟੈਨ ਹੋ ਗਿਆ। ਸਾਰੇ ਆਪਾਂ ਦੋ ਨੇਲ ਪੋਲਿਸ਼ਾਂ ਖਰੀਦਣ ਵਾਸਤੇ ਇੱਕ ਨੇਲ ਪੋਲਿਸ਼ ਬਿਲਕੁਲ ਫ੍ਰੀ ਦਵਾਂਗੇ।
ਠੀਕ ਹੈ, ਤੇ ਹੋਰ ਆਫਰ?
ਹਾਂਜੀ, ਜਿਹੜਾ ਮਹਿੰਦੀ ਕੋਨ ਦਾ ਡੱਬਾ ਹੈ, ਇਹ ਆਪਣੇ ਕੋਲ ਸਿਰਫ ਮਿਲੂਗਾ ਸੱਤਰ ਰੁਪਏ 'ਚ।
ਲਓ ਜੀ, ਸੱਤਰ ਰੁਪਏ ਦੇ ਵਿੱਚ ਮਾਰਕੀਟ ਦੇ ਵਿੱਚ ਕੋਈ ਨਹੀਂ ਦੇ ਸਕਦਾ। ਬਾਕੀ ਇਸ ਤੋਂ ਇਲਾਵਾ ਇਹਨਾਂ ਦੇ ਕੋਲ ਲੇਡੀਜ਼ ਸਾਰਾ ਸਮਾਨ ਮਿਲ ਜਾਂਦਾ, ਜਿਵੇਂ ਕਿ ਕਰੀਮਾਂ, ਫੇਸ ਵਾਸ਼ ਤੇ ਪਰਸ, ਲਹਿੰਗੇ, ਲਾਚੇ, ਬਾਕੀ ਲੇਡੀ ਸਮਾਨ ਸਾਰਾ ਏ ਟੂ ਜ਼ੈਡ ਮਿਲਦਾ ਬਹੁਤ ਘੱਟ ਰੇਟਾਂ ਦੇ ਵਿੱਚ ਭਾਦਸੋਂ ਦੇ ਵਿੱਚੋਂ। ਜਿਹੜਾ ਜਲਦੀ ਆਊਗਾ ਫਾਇਦਾ ਉਠਾਊਗਾ, ਸੋ ਜਲਦੀ ਜਲਦੀ ਵਿਜ਼ਿਟ ਕਰੋ। ਬਾਕੀ ਸਕਰੀਨ ਤੇ ਚੱਲ ਰਹੇ ਨੇ ਨੰਬਰ, ਤੁਸੀਂ ਕੰਟੈਕਟ ਕਰਕੇ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ। ਧੰਨਵਾਦ।